ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ, ਕਿਸੇ ਵੀ ਪ੍ਰੋਜੈਕਟ ਵਿੱਚ ਪਾ ਸਕਦੇ ਹਾਂ। ਇਹ ਆਲ ਪ੍ਰੋਜੈਕਟ ਡਿਜ਼ਾਈਨ ਹੈ। ਪੰਜ ਪੰਜ ਧਾਗਿਆਂ ਦੇ ਹਿਸਾਬ ਨਾਲ ਹੀ ਬਣਦਾ। ਪੰਜ ਪੰਜ ਆਪਾਂ ਇੱਥੇ ਸਿੱਟੇ, ਪੰਜ ਤੇ ਪੰਜ। ਆਪਾਂ ਸਾਈਡਾਂ ਤੇ ਕਿੰਨੇ ਵੀ ਆਪਾਂ ਕੁੰਡੇ ਲੈਣੇ ਆ ਤਾਂ ਇੱਥੇ ਦੋ ਦੋ ਐਕਸਟਰਾ ਰੱਖਣਾ, ਦੋ ਇੱਧਰ, ਦੋ ਇੱਧਰ। ਇੱਕ ਵਾਰ ਇਹ ਇੱਥੇ ਆ ਜਾਂਦਾ, ਇੱਕ ਵਾਰ ਇੱਥੇ ਆ ਜਾਂਦਾ। ਕਿਵੇਂ ਬਣਦਾ ਹੈਗਾ ਤੁਹਾਨੂੰ ਦੱਸਦੇ ਹਾਂ। ਬਿਲਕੁਲ ਸੌਖਾ, ਸਿੱਧੇ ਜਿਵੇਂ ਆਪਾਂ ਸਿੱਧਾ ਬੁਣਦੇ ਹਾਂ ਉਸ ਤੋਂ ਵੀ ਜ਼ਿਆਦਾ ਸੌਖਾ। ਪਹਿਲਾਂ ਆਪਾਂ ਦੋ ਉਲਟੇ ਬਣਾਵਾਂਗੇ। ਹੁਣ ਆਪਾਂ ਪਹਿਲਾਂ ਇੱਥੇ ਸਿੱਧੇ ਬੁਣੇ ਹੋਏ ਆ, ਹੁਣ ਆਪਾਂ ਇੱਥੇ ਮੱਕੜੀ ਪਾਉਣੀ ਆ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਰੱਖਣਾ, ਪੰਜ ਧਾਗੇ ਬਿਨਾਂ ਬੁਣੇ ਉਤਾਰਾਂਗੇ। 1, 2, 3, 4, 5। ਪੰਜ ਆਪਾਂ ਉਲਟੇ ਬੁਣਾਂਗੇ। ਆ ਧਾਗਾ ਆਪਣੇ ਸਾਈਡ ਹੀ ਰਹੂਗਾ। 2, 3, 4, 5। ਇਸੇ ਤਰ੍ਹਾਂ ਫਿਰ ਪੰਜ ਆਪਾਂ ਬਿਨਾਂ ਬੁਣੇ ਉਤਾਰਾਂਗੇ। ਪੰਜ ਬਿਨਾਂ ਬੁਣੇ ਉਤਾਰਨੇ ਨਾ, ਪੰਜ ਆਪਾਂ ਬੁਣਨੇ ਆ। ਸਿਲਾਈ ਆਪਾਂ ਆਪਣੀ ਸਾਈਡ ਹੀ ਰੱਖਣੀ ਹੈ। ਇਹਦੀ ਪਹਿਲੀ ਸਿਲਾਈ ਹੈ। ਇਸ ਤਰ੍ਹਾਂ ਫੇਰ ਆਪਾਂ ਪੰਜ ਬਿਨਾਂ ਬੁਣੇ ਉਤਾਰਾਂਗੇ। ਦੋ ਹੁਣ ਆਪਾਂ ਇਸ ਤਰ੍ਹਾਂ ਜੋ ਇਹ ਆਪਾਂ ਜਦੋਂ ਕਿਸੇ ਵੀ ਪ੍ਰੋਜੈਕਟ ਤੇ ਲਾਉਣਾ ਤਾਂ ਦੋ ਧਾਗੇ ਰੱਖਣੇ ਐਕਸਟਰਾ। ਜਿਹੜੀ ਬੈਕ ਸਾਈਡ ਹੈ ਦੀ ਹਰ ਸਿਲਾਈ ਬੈਕ ਸਾਈਡ ਵਾਲੀ ਇਸ ਤਰ੍ਹਾਂ ਉਲਟੀ ਉਲਟੀ ਲੰਘੂਗੀ। 8 ਸਿਲਾਈਆਂ ਦਾ ਇਹ ਡਿਜ਼ਾਈਨ ਆ। ਦੂਜੀ ਸਿਲਾਈ ਤੇ ਆਪਾਂ ਆ ਗਏ। ਜਿਹੜੀਆਂ ਇਹ ਬੈਕ ਸਾਈਡ ਵਾਲੀਆਂ ਸਿਲਾਈਆਂ ਨੇ, ਇਹ ਸਾਰੀਆਂ ਅੱਠੇ ਦੀਆਂ ਅੱਠੇ ਇਸ ਤਰ੍ਹਾਂ ਲੰਘਣਗੀਆਂ। ਜਿਹੜੀ ਸਿੱਧੀ ਸਾਈਡ ਵਾਲੀ ਆ, ਉਹ ਆਪਣੀਆਂ 6 ਸਿਲਾਈਆਂ ਇੱਕ ਤਰ੍ਹਾਂ ਲੰਘਣਗੀਆਂ ਤੇ ਲਾਸਟ ਵਾਲੀ ਇੱਕ ਸਿਲਾਈ ਚੇਂਜ ਹੋਊਗੀ। ਬਹੁਤ ਸੋਹਣਾ ਬਣ ਕੇ ਲੱਗਦਾ। ਅਸੀਂ ਸਕੀਬੀ 'ਚ ਪਾਇਆ ਸੀ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ ਤੇ ਬਹੁਤ ਬਹੁਤ ਜਲਦੀ ਜਲਦੀ ਬਣਦਾ ਤੇ ਇੰਨਾ ਸੌਖਾ, ਇਦੂ ਸੌਖਾ ਹੋਰ ਕੋਈ ਡਿਜ਼ਾਈਨ ਨਹੀਂ ਹੋ ਸਕਦਾ। ਜੇ ਸਾਨੂੰ ਸਿਲਾਈਆਂ ਨਹੀਂ ਬੁਣਨੀਆਂ ਆਉਂਦੀਆਂ, ਨਵਾਂ ਡਿਜ਼ਾਈਨ ਭਾਲ ਰਹੇ ਹੋ ਤਾਂ ਇਸ ਡਿਜ਼ਾਈਨ ਨਾਲ ਬਣਾਓ, ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਉਲਟੀ ਨਾਲ ਕੱਢਾਂਗੇ ਸਿਲਾਈ ਨਾਲ। ਤੇ ਹੁਣ ਆਪਾਂ ਆ ਗਏ ਸਿੱਧੀ ਸਾਈਡ। ਇਹ ਸਿੱਧੀ ਸਾਈਡ ਆਪਣੀ ਆ ਗਈ ਤੀਜੀ ਸਿਲਾਈ। ਦੋ ਪਹਿਲਾਂ ਆਪਾਂ ਇਸ ਤਰ੍ਹਾਂ ਉਲਟੇ ਬੁਣ ਲਾਂਗੇ, ਫਿਰ ਪੰਜ ਬਿਨਾਂ ਬੁਣੇ ਉਤਾਰਾਂਗੇ। ਧਾਗਾ ਆਪਣੀ ਸਾਈਡ ਹੀ ਰਹੂ। ਪੰਜ ਬਿਨਾਂ ਬੁਣੇ, ਫਿਰ ਪੰਜ ਉਲਟੇ ਬਣਾਵਾਂਗੇ। 1, 2, 3, 4, 5। ਫਿਰ ਇਸ ਤਰ੍ਹਾਂ ਆਪਾਂ ਪੰਜ ਬਿਨਾਂ ਬੁਣੇ ਉਤਾਰਾਂਗੇ, ਪੰਜ ਬੁਣਾਂਗੇ। 1, 2, 3, 4, 5। ਉਸ ਤਰ੍ਹਾਂ ਫਿਰ ਇਸ ਤਰ੍ਹਾਂ ਆਪਾਂ ਇਹ ਤਿੰਨ ਸਿਲਾਈਆਂ ਪਾਉਣੀਆਂ ਨੇ। ਇਹ ਆਪਣੀ ਦੂਜੀ ਸਿਲਾਈ ਹੈ ਸਿੱਧੀ ਸਾਈਡ ਤੋਂ। ਇੱਕ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਹੋਰ ਪਾਵਾਂਗੇ। ਬੈਕ ਸਾਈਡ ਵਾਲੀ ਹਰ ਵਾਰ ਇਸ ਤਰ੍ਹਾਂ ਉਲਟੀ ਲੰਘੂਗੀ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਪਿਆਰਾ ਜਿਹਾ। ਬੱਚਿਆਂ ਦੇ ਕੋਟੀ, ਸਵਾਟਰ, ਟੋਪੀ, ਜੈਕਟ 'ਚ, ਲੇਡੀਜ਼ ਕਾਰਡੀਗਨ, ਜੈਂਟਸ ਸਵਾਟਰ 'ਚ ਵੀ ਇਹ ਬਹੁਤ ਪਿਆਰਾ ਲੱਗੂਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤਰ੍ਹਾਂ ਸੋਹਣੇ ਸੋਹਣੇ ਵੀਡੀਓ ਦੇਖਣ ਲਈ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਸਾਡੇ ਨਾਲ ਜ਼ਰੂਰ ਜੁੜੋ। ਇਹ ਆਪਣੀ ਲਾਸਟ ਚੌਥੀ ਸਿਲਾਈ ਹੈ।
ਜਿਹੜਾ ਆਪਣਾ ਬੈਕ ਸਾਈਡ ਹੈ, ਇਹਦੀਆਂ ਸਾਰੀਆਂ ਸਿਲਾਈਆਂ ਇਸ ਤਰ੍ਹਾਂ ਲੰਘਣਗੀਆਂ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਇਸ ਤਰ੍ਹਾਂ ਹੀ ਆਪਾਂ ਜਿਸ ਤਰ੍ਹਾਂ ਆਪਾਂ ਦੋ ਧਾਗੇ ਬੁਣੇ, ਇੱਕ ਧਾਗਾ ਹੋਰ ਬਣਾਵਾਂਗੇ, ਦੋ ਆਪਾਂ ਉਲਟੇ ਬੁਣਾਂਗੇ। ਹਰ ਸਿਲਾਈ ਉਸ ਤਰ੍ਹਾਂ ਹੀ ਲੰਘਦੀ ਆ। ਪੰਜ ਆਪਾਂ ਫੇਰ ਬਿਨਾਂ ਬੁਣੇ ਉਤਾਰਾਂਗੇ, ਫਿਰ 1, 2, 3, 4, 5 ਉਲਟੇ ਬੁਣਾਂਗੇ, ਫੇਰ ਪੰਜ ਬਿਨਾਂ ਬੁਣੇ ਉਤਾਰਾਂਗੇ, ਫਿਰ ਪੰਜ ਉਲਟੇ ਬੁਣਾਂਗੇ। ਧਾਗਾ ਆਪਣੇ ਸਾਈਡ ਹੀ ਰਹੂ, ਸਿੱਧੀ ਸਾਈਡ। ਫਿਰ ਪੰਜ ਬਿਨਾਂ ਬੁਣੇ ਉਤਾਰਾਂਗੇ, ਲਾਸਟ ਵਾਲੇ ਦੋ ਉਲਟੇ ਬੁਣਾਂਗੇ। ਬੈਕ ਸਾਈਡ ਫੇਰ ਆਪਾਂ ਇਸ ਤਰ੍ਹਾਂ ਹੀ ਉਲਟੀ ਸਿਲਾਈ ਨਾਲ ਸਾਰੀ ਕੱਢਾਂਗੇ। ਇਹ ਆਪਣੀ ਛੇਵੀਂ ਸਿਲਾਈ ਆ ਗਈ। ਹੁਣ ਸੱਤਵੀਂ ਸਿਲਾਈ ਆਪਣੀ ਜਿਹੜੀ ਸਿੱਧੀ ਸਾਈਡ ਆ, ਉਹ ਚੇਂਜ ਹੋਊਗੀ। ਇਹ ਤੋਂ ਪਹਿਲਾਂ ਆਪਣੀਆਂ ਸਾਰੀਆਂ ਸਿਲਾਈਆਂ ਇੱਕੋ ਜਿਹੀਆਂ ਪਈਆਂ ਸੀਗੀਆਂ, ਇੱਕ ਸਿਲਾਈ ਬਸ ਚੇਂਜ ਹੁੰਦੀ ਆ। ਦੁਬਾਰਾ ਫੇਰ ਇਹ ਰਿਪੀਟ ਚੱਲ ਪੈਂਦਾ। ਇੱਕ ਵਾਰ ਇਹ ਮੱਕੜੀ ਉਧਰ ਪੈ ਜਾਂਦੀ ਆ, ਇੱਕ ਵਾਰ ਉਧਰ ਪੈ ਜਾਂਦੀ ਆ। ਨਾਲ ਇਹਦੇ ਵਿੱਚ ਮੱਕੜੀ ਬਣਦੀ ਆ, ਨਾਲੇ ਡੱਬੀਦਾਰ ਬਣਦਾ, ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਦੇਖੋਗੇ ਵੀ ਕਿੰਨਾ ਸੋਹਣਾ ਬਣ ਕੇ ਆਇਆ ਤੇ ਕਿੰਨਾ ਸੌਖਾ, ਤੇ ਦੇਖਣ 'ਚ ਉਨਾ ਹੀ ਸੋਹਣਾ ਲੱਗਦਾ। ਇਸ ਤਰ੍ਹਾਂ ਇਹ ਆਪਣਾ ਲਾਸਟ ਵਾਲੀ ਹੋ ਗਈ। ਹੁਣ ਆਪਾਂ ਆ ਗਏ ਸੱਤਵੀਂ ਸਿਲਾਈ ਤੇ। ਇਹ ਤਿੰਨ ਆਪਣੀਆਂ ਹੋ ਗਈਆਂ। ਹੁਣ ਇਹ ਸਿਲਾਈ ਤਾਂ ਆਪਣੇ ਗੌਰ ਨਾਲ ਦੇਖਣੀ ਆ। ਜਿਹੜੇ ਆਪਾਂ ਉਲਟੇ ਬੁਣਦੇ ਸੀ ਦੋ, ਉਹਨਾਂ ਨੂੰ ਉਲਟੇ ਬੁਣਾਂਗੇ। ਹੁਣ ਧਾਗਾ ਲੈ ਜਾਂਗੇ ਬੈਕ ਸਾਈਡ। ਇਹ ਆਪਾਂ ਪੰਜ ਬਿਨਾਂ ਬੁਣੇ ਉਤਾਰਦੇ ਸੀ, ਹੁਣ ਆਪਾਂ ਇਹ ਦੋ ਧਾਗੇ ਬੈਕ ਸਾਈਡ ਤੋਂ ਇਸ ਤਰ੍ਹਾਂ ਸਿੱਧੇ ਬੁਣਾਂਗੇ। ਬੁਣ ਕੇ ਹੁਣ ਆਪਾਂ ਕੀ ਕਰਨਾ, ਜਿਹੜੇ ਇਹ ਤਿੰਨ ਧਾਗੇ ਬੁਣੇ ਹੋਏ ਨੇ, ਇਹਨਾਂ ਦੇ ਨੀਚੋਂ ਦੀ ਸਿਲਾਈ ਕੱਢ ਲਾਂਗੇ। ਇਸ ਤਰ੍ਹਾਂ ਨੀਚੋਂ ਦੀ ਕੱਢ ਕੇ ਜਿਹੜਾ ਇਹ ਧਾਗਾ ਗਾ, ਇਹਨੂੰ ਆਪਾਂ ਇਸ ਤਰ੍ਹਾਂ ਇਹਨਾਂ ਦੇ ਨੀਚੋਂ ਦੀ ਲਿਆ ਕੇ ਸਿਲਾਈ ਤੇ ਚੜਾ ਲਾਂਗੇ। ਸਿਲਾਈ ਤੇ ਚੜਾ ਕੇ ਇਹਨੂੰ ਬੁਣ ਆਪਾਂ ਸਿੱਧੇ ਹੀ ਲਵਾਂਗੇ। ਇਸ ਤਰ੍ਹਾਂ ਇਹ ਪੰਜੇ ਬੁਣਨੇ ਸਿੱਧੇ ਨੇ। ਜਿਹੜਾ ਵਿਚਾਰਲਾ ਧਾਗਾ, ਉਹਨੂੰ ਆਪਾਂ ਜਿਹੜਾ ਆਪਾਂ ਹੁਣ ਇਹ ਉਲਟੇ ਬੁਣਦੇ ਸੀ, ਉਹਨਾਂ ਨੂੰ ਪੰਜਾਂ ਨੂੰ ਇਸ ਤਰ੍ਹਾਂ ਉਲਟੇ ਹੀ ਬੁਣਾਂਗੇ। ਪੰਜੇ ਇਹ ਉਲਟੇ ਬੁਣੇ ਜਾਣਗੇ। ਜਿਹੜੀ ਇਹ ਸਿੱਧੀ ਸਾਈਡ ਆ, ਦੋ ਜਿਹੜੇ ਆਪਾਂ ਬੁਣੇ ਸੀ ਇਸ ਤਰ੍ਹਾਂ, ਜਿਹੜਾ ਆਪਾਂ ਇਹ ਕੁੰਡੇ ਛੱਡਦੇ ਸੀ, ਇਹਨਾਂ ਦੇ ਨੀਚੋਂ ਦੀ ਆਪਾਂ ਇਹ ਕੁੰਡਾ ਉਤਾਰਾਂਗੇ, ਸਿਲਾਈ ਤੇ ਚੜਾਵਾਂਗੇ। ਇਹਨਾਂ ਦੇ ਨੀਚੋਂ ਦੀ ਲਿਆ ਕੇ ਦੁਬਾਰਾ ਫੇਰ ਇੱਥੇ ਚੜਾ ਦਾਂਗੇ ਤੇ ਇਹਨੂੰ ਬੁਣਨਾ ਆਪਾਂ ਨੇ ਬੈਕ ਸਾਈਡ ਤੋਂ ਹੀ ਆ ਸਿੱਧਾ ਸਿੱਧਾ। ਪੰਜ ਇਹ ਸਿੱਧੇ ਬੁਣਨੇ ਆ, ਪੰਜ ਜਿਹੜੇ ਆਪਾਂ ਉਲਟੇ ਬੁਣਦੇ ਸੀ ਉਹਨਾਂ ਨੂੰ ਤਾਂ ਇਸ ਤਰ੍ਹਾਂ ਹੀ ਉਲਟੇ ਬਣਾਉਣੇ ਆ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ ਇੱਥੇ। ਇਸ ਤੋਂ ਬਾਅਦ ਦੁਬਾਰਾ ਫੇਰ ਚੱਲ ਪੈਂਦਾ ਦੋ ਸਿੱਧੇ। ਇਹਨਾਂ ਤਿੰਨਾਂ ਧਾਗਿਆਂ ਦੇ ਨੀਚੋਂ ਦੀ ਆਪਾਂ ਧਾਗਾ ਇਹ ਉਤਾਰ ਕੇ ਇਸ ਤਰ੍ਹਾਂ ਫਿਰ ਦੁਬਾਰਾ ਲਿਆ ਕੇ ਸਿਲਾਈ ਤੇ ਚੜਾਵਾਂਗੇ ਤੇ ਇਹਨੂੰ ਆਪਾਂ ਬੁਣ ਲਾਂਗੇ। ਬੁਣਨਾ ਸਿੱਧਾ ਹੀ ਆ, ਬਸ ਇਹਦੇ ਨੀਚੋਂ ਦੀ ਲਿਆ ਕੇ ਬੁਣਨਾ। ਫਿਰ ਆਪਾਂ ਇੱਥੇ ਜਿਹੜੇ ਲਾਸਟ ਵਾਲੇ ਰਹਿ ਗਏ, ਉਹਨਾਂ ਨੂੰ ਉਲਟੇ ਬੁਣ ਲਾਂਗੇ।
ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਹੈਗਾ। ਆਪਣੇ ਹੁਣ ਇੱਥੇ ਪਾਈ ਹੈ ਇਹ ਮੁੱਕੜੀ, ਫਿਰ ਆਪਣੀ ਫਿਰ ਇੱਥੇ ਉੱਪਰ ਇੱਥੇ ਆ ਜੂਗੀ, ਇੱਥੇ ਫਿਰ ਸਾਰੇ ਸਿੱਧੇ ਬੁਣੇ ਜਾਣਗੇ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।